ਲਓ ਜੀ, ਬੈਗ ਬੰਨ੍ਹ ਲਈਏ, ਫੇਰ ਖਿੱਚ ਦਾਂਗੇ ਤਿਆਰੀ। ਤੇ ਉੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਫਿਰ ਆਪਾਂ ਚੱਲਾਂਗੇ ਜੀ ਪੇਹੋਵਾ। ਪੇਹੋਵਾ ਮਹਾਰਾਜ ਕਸੂਰ ਤੋਂ ਜਦੋਂ ਆਏ ਆ ਤੇ ਪੇਹੋਵਾ ਆਣ ਕੇ ਉਹਨਾਂ ਨੇ ਪੜਾਅ ਕੀਤਾ। ਉੱਥੇ ਗੁਰਦੁਆਰਾ ਬੌਲੀ ਸਾਹਿਬ ਹੈ। ਲਓ ਜੀ, ਬੈਗ ਜਿਹੜਾ ਉਹ ਆਪਣਾ ਕੱਸਿਆ ਗਿਆ ਤੇ ਇੱਕ ਕੰਮ ਆਪਣਾ ਰਹਿ ਗਿਆ ਵੀ ਪਾਣੀ ਜਿਹੜਾ ਆਪਣੇ ਕੋਲ ਹੈ ਨਹੀਂ ਗਾ, ਉਹ ਭਰ ਲਿਆਈਏ। ਲਓ ਜੀ, ਆਪਾਂ ਹੁਣ ਇੱਥੋਂ ਚੱਲ ਪਏ ਹਾਂ ਜੀ ਤੇ ਸਰਹੰਦ ਚੱਲਾਂਗੇ। ਵੀਰ, ਖੇੜੀ ਨੂੰ ਕਿਹੜਾ ਰਸਤਾ ਜਾਂਦਾ?
ਖੇੜੀ ਜੀ ਖੇੜੀ।
ਹਾਂ।
ਫਿਰ ਤਾਂ ਵੀ ਬਹੁਤ ਗਲਤ ਫਿਰਦੇ ਆ।
ਹਾਂਜੀ।
ਆ ਪਿੰਡ ਨਹੀਂ ਜੀ?
ਹਾਂਜੀ।
ਪਿੰਡ ਤੋਂ ਆਏ ਸਾਈਡ ਨੂੰ ਆ ਖੇੜੀ।
ਅੱਛਾ, ਪਰਲੇ।
ਉਹ ਆ ਢੋਲੇ ਵਾਲਾ ਖੇੜੀ।
ਆਏ ਲੋਡ सीधा आए ना मुड़ियो,
ਅੱਛਾ,
ਚਾਰ ਕੁ ਕਿਲੋਮੀਟਰ ਆ।
आए हो जाओ वो मोड़ पर जाके आप
ਠੀਕ ਆ,
ਆ ਪਿੰਡ ਚਲੇ ਜਾਓ
फिर आए हो जाओ
ਠੀਕ ਆ, ਠੀਕ
ਵਾਪਸ, ਪਿੰਡ ਤੋਂ ਆਏ ਚੱਲਿਓ।
दुर्मा होके सीधा खेड़ी।
ਠੀਕ ਆ,
पूछ लियो कहाँ।
Okay okay. ਆਪਾਂ ਥੋੜ੍ਹਾ ਜਿਹਾ ਗਲਤ ਆ ਗਿਆ ਸੀ ਤੇ ਇੱਥੋਂ ਤਕਰੀਬਨ ਇੱਕੀ ਕਿਲੋਮੀਟਰ ਜਿਹੜਾ ਹੈਗਾ ਸਰਹਿੰਦ, ਸਰਹਿੰਦ ਫਤਿਹਗੜ੍ਹ ਸਾਹਿਬ ਦਰਸ਼ਨ ਕਰਕੇ ਤੇ ਫਿਰ ਆਪਾਂ ਚੱਲਾਂਗੇ ਜੀ ਪੇਹੋਵਾ ਵਾਇਆ ਪਟਿਆਲਾ ਹੋ ਕੇ। ਇੱਧਰ ਜਿਹੜੇ ਇਸ ਏਰੀਏ ਦੇ ਲੋਕ ਆ, ਇਹਨਾਂ ਨੇ ਛੋਟੀ ਛੋਟੀ ਖੇਤੀ ਕਰਦੇ ਆ, ਮਤਲਬ ਕਿ ਸਾਰੇ ਜਣੇ ਇੱਕ ਵੱਢਿਓ ਸਾਰਾ ਕੁਝ ਨਹੀਂ ਬੀਜਦੇ। ਕਣਕ ਤਾਂ ਚਲੋ ਇਸ ਟਾਈਮ ਜਿਹੜਾ ਸੀਜ਼ਨ ਆ ਕਣਕ ਦਾ, ਤੇ ਕਣਕ ਦੇ ਨਾਲ ਨਾਲ ਹੋਰ ਇਹਨਾਂ ਨੇ ਸਬਜ਼ੀਆਂ ਵਗੈਰਾ, ਉਹ ਜਿਹੜਾ ਪਿੱਛੇ ਸੀਗਾ ਆਲੂ ਸੀਗੇ, ਕੁਛ ਕੁਛ ਗੋਭੀ ਸੀ, ਇੱਦਾਂ ਮਤਲਬ ਕਿ ਕਿੱਲੇ ਕਿੱਲੇ ਦੀ ਖੇਤੀ ਕਰਦੇ ਆ। ਮੈਂ ਪਿੱਛੇ ਵੀ ਵਾਹਵਾ ਦੇਖਿਆ ਸੀ, ਉਹ ਉੱਧਰ ਵੀ ਇੱਦਾਂ ਹੀ ਆ। ਹੁਣ ਅੱਗੇ ਕਿੱਲਾ ਕਮਾਦ ਆ ਗਿਆ।
ਇੱਧਰ ਨਾ ਸੜਕਾਂ ਜਿਹੜੀਆਂ ਪਿੰਡਾਂ ਪੁੰਡਾਂ ਵਾਲੀਆਂ ਤੁਹਾਨੂੰ ਪਤਾ ਹੀ ਆ, ਇੱਦਾਂ ਦੀਆਂ ਹੀ ਹੁੰਦੀਆਂ, ਤੇ ਪਿੰਡਾਂ ਵਾਲੀਆਂ ਸੜਕਾਂ ਜਿਹੜੀਆਂ ਕਾਫੀ ਖਰਾਬ ਆ। ਤੇ ਮੈਂ ਸੋਚਿਆ ਕਿ ਇੱਥੋਂ ਪੁੱਛ ਲਿਆ ਜਾਵੇ ਵੀ ਕਿਹੜਾ ਰੋਡ ਸਾਫ਼ ਆ, ਵੀ ਜਾਂ ਆਪਾਂ ਨਿਕਲੀਏ ਮੇਨ ਰੋਡ ਵੱਲ ਨੂੰ, ਪਰ ਰੋਡ ਜਿਹੜਾ ਆ ਵੀ ਮੈਨੂੰ ਖਰਾਬ ਹੀ ਲੱਗ ਰਿਹਾ। ਉੱਥੇ ਉਹਨੇ ਮੈਨੂੰ singh ਨੇ ਦੱਸਿਆ ਸੀਗਾ, ਪਰ ਮੈਂ ਭੁੱਲ ਗਿਆ ਕਿ ਕਿਹੜੇ ਪਿੰਡ ਦਾ ਉਹਨੇ ਨਾਂ ਲਿਆ ਸੀਗਾ। ਇੱਥੋਂ ਆਪਾਂ ਨਿਕਲਾਂਗੇ ਜੱਲੋਵਾਲ ਵੱਲ ਦੀ, ਕਿਲੋਮੀਟਰ ਵੱਧ ਪਏਗਾ, ਲੇਕਿਨ ਜਿਹੜਾ ਰੋਡ ਆ ਉਹ ਕਹਿੰਦੇ ਸੀਗੇ ਸਾਫ਼ ਆ। ਠੀਕ ਆ, ਰੋਡ ਸਹੀ ਆ ਸਾਰਾ ਇਹ?
ਐ ਸਹੀ ਆ, ਓਕੇ ਆ, ਨਵਾਂ ਬਣਿਆ ਬਾ, ਮਾੜੇ ਮੋਟੇ ਟੁੱਟਿਆ ਹੋਇਆ ਕਿਤੋਂ ਕਿਤੋਂ।
ਠੀਕ ਠੀਕ ਹੈ, ਠੀਕ ਹੈ। ਦੁਆਬੇ ਦੇ ਵਿੱਚ ਤਾਂ ਨਹਿਰਾਂ ਨੂਰਾਂ ਜਿਹੜੀਆਂ ਬਹੁਤ ਘੱਟ ਆ ਦੇਖਣ ਨੂੰ ਮਿਲਦੀਆਂ, ਪਰ ਇੱਧਰ ਮਾਲਵੇ ਵਾਲੀ ਸਾਈਡ ਜਾਂ ਪੁਆਧ ਵਾਲੀ ਸਾਈਡ ਤੇ ਜਿਹੜੀਆਂ ਨਹਿਰਾਂ, ਨਹਿਰ ਦਾ ਵੇਖੋ ਫਾਟਣਾ ਮਾਰਦਾ ਪਾਣੀ, ਇੰਨਾ ਸਾਫ਼ ਪਾਣੀ ਆ। ਤੇ ਫਤਿਹਗੜ੍ਹ ਸਾਹਿਬ ਆਪਣਾ ਇੱਥੋਂ ਸਰਹੰਦ ਸਰਹੰਦ ਰਹਿ ਗਿਆ ਜੀ ਦਸ ਕਿਲੋਮੀਟਰ, ਤੇ ਗਿਆਰਾਂ ਵਜੇ ਦੇ ਕਰੀਬ ਆਪਾਂ ਜਿਹੜਾ ਉਹ ਪਹੁੰਚ ਜਾਂਗੇ ਸਰਹੰਦ। ਤੇ ਇੱਕ ਘੰਟਾ ਦਰਸ਼ਨ ਕਰਕੇ ਫਿਰ ਨਿਕਲਾਂਗੇ ਅੱਗੇ, ਕਿਉਂਕਿ ਅੱਜ ਆਪਣਾ ਸਫ਼ਰ ਜਿਹੜਾ ਹੈਗਾ ਲੰਬਾ, ਤੇ ਕਿਉਂਕਿ ਮੇਰਾ ਮੇਰਾ ਇਹ ਟਾਰਗੇਟ ਹੁੰਦਾ ਕਿ ਚਾਰ ਵਜੇ ਤੱਕ ਜਿਹੜਾ ਵੀ ਆਪਣੇ ਪੜਾਅ 'ਤੇ ਪਹੁੰਚ ਜਾਈਏ ਜਿੱਥੇ ਆਪਾਂ ਰਾਤ ਰੁਕਣਾ ਹੁੰਦਾ। ਤੇ ਦਿਨ ਬਹੁਤ ਛੋਟੇ ਆ ਤੇ ਠੰਡ ਵੀ ਹੋ ਜਾਂਦੀ ਚਾਰ ਵਜੇ ਤੋਂ ਬਾਅਦ 'ਚ, ਪੰਜ ਸਾਢੇ ਪੰਜ ਪੌਣੇ ਛੇ ਤਾਂ ਹਨੇਰਾ ਜਿਹਾ ਹੋਣ ਲੱਗ ਜਾਂਦਾ। ਫਿਰ ਇਹ ਹੁੰਦਾ ਵੀ ਚਲੋ ਟਾਈਮ ਦੇ ਨਾਲ ਜਿਹੜਾ ਟਿਕਾਅ ਵਾ ਉਹ ਆਪਣਾ ਹੋ ਜਾਵੇ। ਇਹ ਜ਼ਿਆਦਾਤਰ ਦੇਖਿਆ ਵੀ ਪਿੰਡ ਜਿਹੜੇ ਆ ਉਹ ਛੋਟੇ ਛੋਟੇ ਆ, ਤੇ ਘਰ ਜਿਹੜੇ ਆ ਇਕੱਲੇ ਇਕੱਲੇ ਘਰ ਆ ਸੜਕਾਂ ਦੇ ਉੱਤੇ, ਟਾਹਣੀਆਂ ਢਾਣੀਆਂ ਤੇ ਹੀ ਲੋਕ ਜਿਹੜੇ ਆ ਵਾ ਉਹ ਬੈਠੇ ਆ। ਇਹ ਰਸਤਾ ਜਿਹੜਾ ਹੈਗਾ ਬੰਦ, ਤੇ ਪਿੱਛੇ ਮੁੜਨਾ ਪੈ ਗਿਆ ਬਈ।
ਉਸੇ ਰੋਡ ਹੀ ਜਾਵਾਂਗੇ ਮੁੜ ਕੇ। ਆ ਗਏ ਆ ਜੀ ਸੂਏ ਦੇ ਕੰਢੇ ਕੰਢੇ। ਚਲੋ ਇੱਥੋਂ ਕਿਲੋਮੀਟਰ ਤੇ ਆ ਤੇ ਆਪਾਂ ਉੱਥੋਂ ਰੋਡ ਫੇਰ ਜਿਹੜਾ ਮੁੜ ਜਾਂਦਾ। ਪਰ ਉਧਰ ਦੀ ਟ੍ਰੈਫਿਕ ਵੀ ਸੀਗਾ ਸ਼ੋਅ ਕਰ ਰਿਹਾ। ਤੇ ਆਹ ਤਾਜ਼ੀ ਨਵੀਂ ਬਣੀ ਸੜਕ ਆ। ਇਹ ਹੈਗੀ ਆ ਜੀ ਡੇਰਾ ਮੀਰ ਮੀਰ ਮੀਰਾਂ ਟੂ ਫਤਿਹਗੜ੍ਹ ਸਾਹਿਬ ਰੋਡ। ਤੇ ਇੱਧਰ ਟ੍ਰੈਫਿਕ ਵੀ ਕੋਈ ਨਹੀਂ। ਵੱਡੇ ਰੋਡ ਦੀ ਬਜਾਏ ਜਿਹੜਾ ਉਹ ਇੱਧਰ ਦੀ ਸਹੀ ਰਿਹਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਮੇਂ ਹੈਗੇ ਆ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ, ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਜੀ। ਤੇ ਇਸ ਤੋਂ ਅੱਗੇ ਆਪਾਂ ਚਾਲਾ ਜਿਹੜਾ ਉਹ ਸਰਹੰਦ ਨੂੰ ਪਾਵਾਂਗੇ। ਤੇ ਨਤਮਸਤਕ ਨਹੀਂ ਹੋ ਹੋਣਾ ਹੈਗਾ ਕਿਉਂਕਿ ਸਫ਼ਰ ਆਪਣਾ ਲਮੇਰਾ, ਆਪਾਂ ਜਾਣਾ ਪੇਹੋਵੇ ਅੱਜ। ਤੇ ਇੱਥੇ ਜੋੜ ਮੇਲੇ ਦਾ ਕਰਕੇ ਤੇ ਸੰਗਤ ਬਹੁਤ ਜ਼ਿਆਦਾ ਹੈ। ਸਭਾ ਦੇ ਦਿਨਾਂ ਦੇ ਵਿੱਚ ਸੰਗਤ ਜਿਹੜੀ ਆ ਉਹ ਬਹੁਤ ਜ਼ਿਆਦਾ ਇੱਥੇ ਦਰਸ਼ਨ ਮੇਲੇ ਕਰਨ ਆਉਂਦੀ ਹੈ। ਸੰਗਤ ਜਿਹੜੀ ਆ ਸ਼ਹੀਦੀ ਜੋੜ ਮੇਲੇ ਦਾ ਕਰਕੇ ਬਹੁਤ ਜ਼ਿਆਦਾ ਹੋਣ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰ ਪਾਏ। ਜੇ ਮੈਂ ਦਰਸ਼ਨ ਕਰਨੇ ਲੋਚਦਾ ਤੇ ਮੈਨੂੰ ਸਮਾਂ ਜਿਹੜਾ ਸੀਗਾ ਉਹ ਫਿਰ ਇੱਥੇ ਹੀ ਮੇਰੇ ਦੋ ਤਿੰਨ ਦਿਨ ਲੱਗ ਜਾਣੇ ਆ। ਤੇ ਫਿਰ ਆਪਾਂ ਜਿਹੜਾ ਆਪਣਾ ਅਸਲੀ ਪੰਧ ਆ ਉਹਦੇ ਤੋਂ ਫਿਰ ਆਪਾਂ ਹੋਰ ਲੇਟ ਜਿਹੜਾ ਹੋ ਜਾਂਗੇ। ਸੋ ਮੈਂ ਸੋਚਦਾ ਕਿ ਚਲੋ ਸਰਹੰਦ ਗੁਰਦੁਆਰਾ ਸਾਹਿਬ ਦੇ ਵੀ ਬਾਹਰੇ ਬਾਹਰ ਹੀ ਜਿਹੜੇ ਆ ਦਰਸ਼ਨ ਕਰ ਚੱਲਾਂਗੇ ਤੇ ਵਾਪਸੀ ਤੇ ਫਿਰ ਆਪਾਂ ਦੇਖਾਂਗੇ ਜੇ ਇੱਧਰ ਆਉਣ ਦੀ ਕੋਈ ਵਿਧ ਬਣੀ, ਕਿਉਂਕਿ ਕਾਫੀ ਸਥਾਨ ਨੇ ਇੱਥੇ। ਛੇਵੀਂ ਪਾਤਸ਼ਾਹੀ ਦੇ ਸਥਾਨ ਵੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ। ਬਹੁਤ ਅਣਮੁੱਲਾ ਇਤਿਹਾਸ ਹੈ ਸਰਹੰਦ ਦਾ, ਉਹ ਫੇਰ ਕਿਸੇ ਟਾਈਮ ਆਪਾਂ ਕਵਰ ਕਰਾਂਗੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਇੱਥੇ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਚੱਪੜ ਚਿੜੀ ਦੀ ਜੰਗ ਜਿੱਤ ਕੇ ਤੇ ਉਸ ਤੋਂ ਬਾਅਦ ਆ ਜਿਹੜਾ ਸਰਹੰਦ ਲੁੱਟੀ, ਤੇ ਉਸ ਤੋਂ ਬਾਅਦ ਆ ਖਾਲਸੇ ਨੇ ਵੱਡੇ ਘੱਲੂਘਾਰੇ ਤੋਂ ਬਾਅਦ ਇੱਥੇ ਗਧਿਆਂ ਦੇ ਨਾਲ ਹਲ ਵਾਹਿਆ। ਸੋ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਜਿਹੜਾ ਕੋਹਲੂ ਦੇ ਵਿੱਚ ਪੀੜਿਆ ਗਿਆ, ਉਹ ਵੀ ਇੱਥੇ ਸਰਹੰਦ ਦੇ ਵਿੱਚ ਹੀ ਸੀ। ਤੇ ਦੀਵਾਨ ਟੋਡਰਮਲ ਨੇ, ਸੋ ਬਹੁਤ ਸਾਰਾ ਇਤਿਹਾਸ ਆ ਜਿਹੜਾ ਸਰਹੰਦ ਦੇ ਵਿੱਚ ਆ, ਤੇ ਇਹ ਆਪਾਂ ਫੇਰ ਜਿਹੜਾ ਕਿਸੇ ਟਾਈਮ ਆ ਇਹਨੂੰ ਕਵਰ ਕਰਾਂਗੇ। ਸ਼ਹਿਰ ਜਿਹੜਾ ਹੈ ਉਹ ਦਿੱਲੀ ਮੁਲਤਾਨ ਰੋਡ ਦੇ ਉੱਤੇ ਪੈਂਦਾ ਹੈ ਤੇ ਸਰਹੰਦ ਦੇ ਬਿਨਾਂ ਜਿਹੜਾ ਦਿੱਲੀ ਰਾਜ ਕਰਨ ਦਾ ਸੁਪਨਾ ਜਿਹੜਾ ਉਹ ਅਧੂਰਾ ਰਹਿੰਦਾ ਸੀ। ਤੇ ਜਦੋਂ ਸ਼ੇਰ ਸ਼ਾਹ ਸੂਰੀ ਹਮਾਯੂੰ ਨੂੰ ਹਰਾ ਦਿੰਦਾ ਹੈ ਤੇ ਉਹ ਸੁਤੰਤਰ ਸਰਹੰਦ ਦੀ ਜਿਹੜੀ ਆ ਉਹ ਮੰਗ ਕਰਦਾ ਹੈ ਕਿ ਮੈਨੂੰ ਜਿਹੜੀ ਸਰਹੰਦ ਆ ਉਹ ਸੁਤੰਤਰ ਤੌਰ ਤੇ ਦੇ ਦੇ, ਪਰ ਹਮਾਯੂੰ ਜਿਹੜਾ ਹੈ ਉਹ ਬਹੁਤ ਅਰਸੇ ਬਾਅਦ ਫਿਰ ਆ ਕੇ ਸਰਹੰਦ ਦੇ ਉੱਤੇ ਹਮਲਾ ਕਰਕੇ ਉਹਦੇ ਕੋਲੋਂ ਉਹ ਸਰਹੰਦ ਜਿਹੜੀ ਆ ਉਹ ਜਿੱਤ ਲੈਂਦਾ। ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਉਹ ਅਜੇ ਆਪਣੇ ਕਰਮਾਂ 'ਚ ਨਹੀਂ ਸੀਗੇ, ਕਿਉਂਕਿ ਮੈਨੂੰ ਇੰਨਾ ਖਿਆਲ ਨਹੀਂ ਸੀ ਕਿ ਜੋੜ ਮੇਲੇ ਤੋਂ ਜਿਹੜਾ ਇੰਨਾ ਟਾਈਮ ਪਹਿਲਾਂ ਸੰਗਤ ਜਿਹੜੀ ਆ ਉਹ ਆਉਣਾ ਸ਼ੁਰੂ ਕਰ ਦਿੰਦੀ ਆ। ਸੋ ਮਹਾਰਾਜ ਨੇ ਕਦੇ ਫੇਰ ਚਾਹਿਆ ਤੇ ਫੇਰ ਜਿਹੜਾ ਸਰਹੰਦ ਆਵਾਂਗੇ। ਤੇ ਹੁਣ ਆਪਾਂ ਆਪਣੇ ਅਗਲੇ ਪੜਾਅ ਵੱਲ ਨੂੰ ਚਾਲਾ ਪਾਉਂਦੇ ਹਾਂ। ਪੇਹੋਵਾ ਗੁਰਦੁਆਰਾ ਬੌਲੀ ਸਾਹਿਬ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਕਸੂਰ ਤੋਂ ਹੁੰਦੇ ਹੋਏ ਪਹਿਲੀ ਉਦਾਸੀ ਦੇ ਵੇਲੇ ਪਹੁੰਚੇ ਸਨ। ਤੇ ਇੱਥੋਂ ਤਕਰੀਬਨ ਨੱਬੇ ਕੁ ਕਿਲੋਮੀਟਰ ਦੇ ਨੀਅਰ ਅਬਾਊਟ ਹੋਏਗਾ। ਇਹ ਆ ਜੀ ਸਰਹੰਦ ਸ਼ਹਿਰ, ਜੋ ਕਿ ਬਹੁਤ ਸੰਘਣਾ ਵਸਿਆ ਹੋਇਆ। ਅਸੀਂ ਇੱਧਰ ਸਰਹੰਦ ਤੋਂ ਪਟਿਆਲਾ ਮੇਰੇ ਖਿਆਲ ਤਕਰੀਬਨ ਚਾਰ ਸਾਲ ਹੋ ਗਏ ਨੇ, ਤੇ ਉਦੋਂ ਰੋਡ ਜਿਹੜਾ ਉਹ ਸਿੰਗਲ ਸੀਗਾ, ਹੁਣ ਪਤਾ ਨਹੀਂ ਡਬਲ ਹੋ ਗਿਆ ਕਿ ਨਹੀਂ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਇਸ ਰੋਡ ਦੇ ਉੱਤੇ। ਤੇ ਇੱਥੋਂ ਤਾਂ ਲੱਗਦਾ ਹੈ ਕਿ ਡਬਲ ਜਿਹੜਾ ਹੋ ਗਿਆ, ਤੇ ਅਜੇ ਮੈਨੂੰ ਲੱਗਦਾ ਵੀ ਕੰਮ ਜਿਹੜਾ ਇਹਦਾ ਚੱਲ ਰਿਹਾ, ਅਜੇ ਜਿਹੜਾ ਰੋਡ ਦਾ ਕੰਮ ਚੱਲ ਰਿਹਾ ਹੈ। ਹਾਂ, ਕਿਤੇ ਕਿਤੇ ਹੋ ਗਿਆ ਡਬਲ, ਕਿਤੇ ਕਿਤੇ ਡੇਢਾ ਹੋਇਆ। ਚਲੋ ਖੈਰ, ਅੱਗੇ ਨਾਲੋਂ ਤਾਂ ਥੋੜ੍ਹਾ ਜਿਹਾ ਸੌਖਾ ਹੋਏਗਾ ਜਾਣਾ। ਸਮਾਂ ਹੋ ਚੱਲਿਆ ਜੀ, ਬਾਰਾਂ ਵੱਜ ਚੱਲੇ ਨੇ, ਤੇ ਤਕਰੀਬਨ ਆਪਾਂ ਦਸ ਸਵਾ ਦਸ ਵਜੇ ਚੱਲੇ ਸੀਗੇ ਉੱਥੋਂ ਭਾਮੀਆਂ ਤੋਂ। ਵੀਰੇ ਅੱਜ ਛੇਵਾਂ ਦਿਨ ਆ ਸੁਲਤਾਨਪੁਰ ਲੋਧੀ ਦੇ। ਹਾਂ, ਫਤਿਹਗੜ੍ਹ ਸਾਹਿਬ ਨਾ ਹੁਣੇ ਉੱਥੋਂ ਆ ਰਹੇ।
ਫੋਟੋ ਲੈਣੀ ਤਾਂ
ਉਹ ਸਿੰਘ ਮਿਲੇ ਸੀ ਫੋਟੋ ਕਰਾਉਣ ਲਈ, ਤੇ ਅੱਗੇ ਸਿਰਫ ਦੋ ਸੌ ਮੀਟਰ ਰਹਿ ਗਿਆ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ। ਜਦੋਂ ਪਾਤਸ਼ਾਹ ਹਜ਼ੂਰ ਦਿੱਲੀ ਨੂੰ ਜਾਂਦੇ ਨੇ ਸ਼ਹਾਦਤ ਦੇਣ ਲਈ, ਤਾਂ ਪਾਤਸ਼ਾਹ ਨੇ ਇਸ ਜਗ੍ਹਾ ਦੇ ਉੱਤੇ ਪੜਾਅ ਕੀਤਾ ਸੀ ਤੇ ਸੰਖੇਪ ਇਤਿਹਾਸ ਆਓ ਜਾਣਦੇ ਹਾਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਇਸ ਸਮੇਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ। ਗੁਰੂ ਤੇਗ ਬਹਾਦਰ ਜੀ ਇੱਥੇ ਜਦੋਂ ਦਿੱਲੀ ਨੂੰ ਜਾਂਦੇ ਸਮੇਂ ਆਏ ਨੇ। ਗੁਰੂ ਤੇਗ ਬਹਾਦਰ ਜੀ ਨੂੰ ਭਾਗ ਰਾਮ ਝਿਊਰ ਨੇ ਬੇਨਤੀ ਕੀਤੀ ਸੀ ਕਿ ਗੁਰੂ ਸਾਹਿਬ ਲਹਿਲ ਪਿੰਡ ਦੇ ਵਿੱਚੋਂ ਜਿਹੜੀ ਆ ਉਹ ਬਿਮਾਰੀ ਉਹ ਨਹੀਂ ਜਾ ਰਹੀ ਹੈਗੀ। ਬਹਾਦਰਗੜ੍ਹ ਤੋਂ ਚੱਲ ਕੇ ਲਹਿਲ ਪਿੰਡ ਤੋਂ ਲਹਿੰਦੇ ਵੱਲ ਸੱਤ ਅੱਠ ਸੌ ਕਦਮ ਆਏ ਤੇ ਇੱਥੇ ਆ ਕੇ ਗੁਰੂ ਸਾਹਿਬ ਨੇ ਇੱਕ ਟੋਭੇ ਦੇ ਵਿੱਚ ਚਰਨ ਧੋਤੇ ਤੇ ਗੁਰੂ ਸਾਹਿਬ ਦਾ ਹੁਕਮ ਹੋਇਆ ਕਿ ਜੇਕਰ ਕੋਈ ਸ਼ਰਧਾ ਦੇ ਨਾਲ ਇੱਥੇ ਇਸ਼ਨਾਨ ਕਰੇਗਾ ਤਾਂ ਉਸਦੇ ਸਭ ਦੁੱਖ ਜਿਹੜੇ ਆ ਉਹ ਦੂਰ ਹੋ ਜਾਣਗੇ। ਗੁਰੂ ਸਾਹਿਬ ਨੇ ਇੱਥੇ ਥੜਾ ਬਣਾਉਣ ਤੇ ਲੰਗਰ ਚਲਾਉਣ ਦਾ ਹੁਕਮ ਦਿੱਤਾ। ਗੁਰੂ ਸਾਹਿਬ ਦਾ ਹੁਕਮ ਹੋਇਆ ਕਿ ਜੋ ਇੱਥੇ ਬਸੰਤ ਪੰਚਮੀ ਨੂੰ ਸ਼ਰਧਾ ਦੇ ਨਾਲ ਇਸ਼ਨਾਨ ਕਰੇਗਾ ਉਸ ਨੂੰ ਅਠਾਹਠ ਤੀਰਥਾਂ ਦਾ ਜਿਹੜਾ ਫਲ ਹੈ ਉਹ ਮਿਲੇਗਾ। ਗੁਰੂ ਸਾਹਿਬ ਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਇੱਥੇ ਵਸੇਬਾ ਨਹੀਂ ਹੁੰਦਾ, ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਇੱਥੇ ਬਹੁਤ ਰੌਣਕ ਹੋਵੇਗੀ, ਇੱਥੇ ਗੁਰਸਿੱਖ ਆ ਕੇ ਸੇਵਾ ਕਰਨਗੇ। ਕਰਮਾ ਦੇਵੀ ਖਤਰਾਣੀ ਨੇ ਗੁਰੂ ਸਾਹਿਬ ਨੂੰ ਉਸ ਸਮੇਂ ਬੇਨਤੀ ਕੀਤੀ ਕਿ ਇੱਥੇ ਅਠਰਾਏ ਰੋਗ ਦੇ ਨਾਲ ਬੱਚੇ ਜੀਵਤ ਨਹੀਂ ਰਹਿੰਦੇ ਹਨ, ਤਾਂ ਗੁਰੂ ਸਾਹਿਬ ਦਾ ਹੁਕਮ ਹੈ ਕਿ ਜੋ ਇੱਥੇ ਇਸ਼ਨਾਨ ਕਰੇਗਾ ਉਸਦੇ ਸਭ ਦੁੱਖ ਜਿਹੜੇ ਆ ਉਹ ਦੂਰ ਹੋਣਗੇ।
ਤੇ ਗੁਰੂ ਸਾਹਿਬ ਦਾ ਹੁਕਮ ਹੋਇਆ ਕਿ ਜੋ ਇੱਥੇ ਪੰਚਮੀ ਨੂੰ ਇਸ਼ਨਾਨ ਕਰੇਗਾ ਉਸਦੇ ਸਭ ਦੁੱਖ ਦੂਰ ਹੋ ਜਾਣਗੇ। ਬਸੰਤ ਪੰਚਮੀ ਦਾ ਜਿਹੜਾ ਮੇਲਾ ਇੱਥੇ ਉਹ ਬਹੁਤ ਭਾਰੀ ਲੱਗਦਾ ਹੈ। ਉਸ 'ਤੇ ਬਹੁਤ ਦੂਰਾਂ ਦੂਰਾਂ ਤੋਂ ਸੰਗਤ ਆ ਕੇ ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸ਼ਹਿਰ ਦੇ ਵਿੱਚ ਦੋ ਗੁਰਦੁਆਰੇ ਨੇ, ਇੱਕ ਤਾਂ ਦੁਖਨਿਵਾਰਨ ਸਾਹਿਬ ਗੁਰਦੁਆਰਾ ਹੈ ਪਾਤਸ਼ਾਹੀ ਨੌਵੀਂ, ਤੇ ਦੂਜਾ ਪਾਤਸ਼ਾਹੀ ਨੌਵੀਂ ਦਾ ਮੋਤੀ ਬਾਗ ਗੁਰਦੁਆਰਾ ਹੈ, ਗੁਰਦੁਆਰਾ ਮੋਤੀ ਬਾਗ ਸਾਹਿਬ। ਤੇ ਤੀਸਰਾ ਗੁਰਦੁਆਰਾ ਬਹਾ ਬਹਾਦਰਗੜ੍ਹ ਵਿਖੇ ਹੈ, ਜੋ ਕਿ ਥੋੜ੍ਹਾ ਪਟਿਆਲਾ ਤੋਂ ਬਾਹਰਲੇ ਬੰਨੇ ਆ। ਤੇ ਅੱਜ ਆਪਾਂ ਸਿਰਫ ਇੱਕ ਗੁਰੂ ਘਰ ਦੇ ਦਰਸ਼ਨ ਕਰਕੇ ਆਏ ਹਾਂ, ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ, ਜਿੱਥੇ ਕਿ ਪਾਤਸ਼ਾਹ ਦਾ ਹੱਥ ਲਿਖਤ ਮੋਹਰ ਵਾਲਾ ਹੁਕਮਨਾਮਾ ਸਾਹਿਬ ਹੈ। ਤੇ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਜਾਂਦਿਆਂ ਜਦੋਂ ਆਪਣਾ ਸੀਸ ਦੇਣ ਲਈ ਗਏ ਨੇ, ਤੇ ਉਦੋਂ ਉਹ ਰਸਤੇ ਦੇ ਵਿੱਚ ਉਹਨਾਂ ਨੇ ਇੱਥੇ ਪੜਾਅ ਕੀਤਾ ਸੀਗਾ, ਤੇ ਜਿਸ ਦੇ ਬਾਬਤ ਇਤਿਹਾਸ ਮੈਂ ਤੁਹਾਨੂੰ ਪਹਿਲਾਂ ਹੀ ਜਿਹੜਾ ਸਾਂਝਾ ਕਰ ਚੁੱਕਿਆ। ਤੇ ਹੁਣ ਆਪਾਂ ਇੱਥੋਂ ਚੱਲ ਕੇ ਪੇਹੋਵਾ ਜਾਵਾਂਗੇ, ਤੇ ਤਕਰੀਬਨ ਪੰਤਾਲੀ ਮਿੰਟ ਦਾ ਰਸਤਾ ਹੈ, ਕਿਉਂਕਿ ਸੜਕ ਸਿੰਗਲ ਹੈ। ਪੰਜਾਬ ਹਰਿਆਣਾ ਹੱਦ ਦੇ ਉੱਤੇ ਆ ਬਾਂਦਰ ਹੀ ਬਾਂਦਰ। ਲਓ ਜੀ, ਇਹ ਆਪਾਂ ਦਰਿਆ ਘੱਗਰ ਪਾਰ ਕੀਤਾ, ਜੋ ਕਿ ਬਹੁਤ ਛੋਟਾ ਜਿਹਾ ਬਣ ਜਾਂਦਾ ਇੱਥੇ ਆ ਕੇ। ਇਹ ਆ ਗਿਆ ਜੀ ਪਟਿਆਲੇ ਤੋਂ ਅੱਗੇ ਦੇਵੀਗੜ੍ਹ। ਦੇਵੀਗੜ੍ਹ ਸ਼ਹਿਰ ਹੈ, ਇਹ ਕਾਫੀ ਵੱਡਾ ਸ਼ਹਿਰ ਲੱਗ ਰਿਹਾ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਆਇਆ ਇੱਧਰ। ਤੇ ਪਿੱਛੋਂ ਘੱਗਰ ਦੇ ਪੁਲ ਤੋਂ ਸ਼ੁਰੂ ਹੋ ਗਿਆ ਤੇ ਕਾਫੀ ਆ ਗਿਆ ਮੈਂ। ਆਪਾਂ ਪਹੁੰਚ ਗਏ ਜੀ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ।
ਤੇ ਇੱਥੋਂ ਜਿਹੜਾ ਪੁਲ ਮੁੱਕੇ ਸਾਰ ਹੀ ਹਰਿਆਣਾ ਜਿਹੜਾ ਸ਼ੁਰੂ ਹੋ ਜਾਂਦਾ ਤੇ ਨਾਲ ਹੀ ਜਿਹੜੇ ਆ ਇੱਥੋਂ ਦੇ ਰੀਤੀ ਰਿਵਾਜ ਆ ਜਿਹੜੇ ਉਹ ਬਦਲ ਜਾਂਦੇ ਆ। ਇਹ ਬੋਰਡ ਲੱਗਾ ਹੋਇਆ, ਪਰ ਬੋਰਡ ਅੱਧਾ ਟੁੱਟਾ ਹੋਇਆ ਕਿ ਜਿਹੜਾ ਪੰਜਾਬ ਦੀ ਹੱਦ ਜਿਹੜੀ ਖਤਮ ਹੁੰਦੀ ਆ। ਇਹ ਦੇਖੋ ਨਿੱਕੇ ਨਿੱਕੇ ਬਾਂਦਰ ਆ, ਟਹਿਣੀਆਂ ਨਾਲ ਝੂਟੀ ਜਾਂਦੇ ਆ। ਤੇ ਇੱਕ ਬੋਰਡ ਜਿਹੜਾ ਉਹ ਆ ਲੱਗਾ ਹੋਇਆ ਕਿ ਹਰਿਆਣਾ ਜਿਹੜਾ ਹੈ ਉਹ ਸਵਾਗਤ ਕਰਦਾ ਹੈ ਤੇ ਪੰਜਾਬ ਦੀ ਹੱਦ ਜਿਹੜੀ ਆ ਉਹ ਖਤਮ ਹੁੰਦੀ ਹੈ। ਤੇ ਨਾਲ ਹੀ ਜਿਹੜੀ ਸੜਕ ਹੈ ਉਹ ਵੀ ਟੁੱਟੀ ਹੋਈ ਸ਼ੁਰੂ ਹੁੰਦੀ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਬੌਲੀ ਸਾਹਿਬ ਪਾਤਸ਼ਾਹੀ ਪਹਿਲੀ ਪੇਹੋਵਾ। ਇੱਥੋਂ ਅੱਠ ਨੌ ਕਿਲੋਮੀਟਰ ਆ ਤੇ ਟਾਈਮ ਮੇਰੇ ਖਿਆਲ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗੇਗਾ ਕਿਉਂਕਿ ਸੜਕ ਜਿਹੜੀ ਆ ਉਹ ਸਾਰੀ ਟੁੱਟੀ ਹੋਈ ਆ। ਤੇ ਲਓ ਜੀ ਆਪਾਂ ਆ ਗਏ ਆ ਜੀ ਪਿਹੋਵੇ ਤੇ ਬੌਲੀ ਸਾਹਿਬ ਗੁਰਦੁਆਰਾ ਗੁਰੂ ਨਾਨਕ ਪਾਤਸ਼ਾਹ ਜੀ ਚਰਨ ਛੋਹ ਪ੍ਰਾਪਤ। ਡੇਢ ਕਿਲੋਮੀਟਰ ਜਿਹੜਾ ਉਹ ਰਹਿ ਗਿਆ ਤੇ ਇੱਥੋਂ ਹਿਸਾਰ ਹੈਗਾ ਇੱਕ ਸੌ ਚੁਤਾਲੀ ਕਿਲੋਮੀਟਰ ਤੇ ਕੈਥਲ ਤੀਹ। ਤੇ ਡੇਢ ਕਿਲੋਮੀਟਰ ਤੇ ਹੈਗਾ ਜੀ ਗੁਰਦੁਆਰਾ ਬੌਲੀ ਸਾਹਿਬ ਗੁਰੂ nanak dev ji ਦੀ ਚਰਨ ਛੋਹ ਪ੍ਰਾਪਤ। ਜਦੋਂ ਕਿ ਮਹਾਰਾਜ ਕਸੂਰ ਤੋਂ ਚੱਲ ਕੇ ਆ ਕੇ ਤੇ ਉਹਨਾਂ ਨੇ ਪਿਹੋਵੇ ਪੜਾਅ ਕੀਤਾ ਹੈ। ਤੇ ਬਾਕੀ ਜਿਹੜਾ ਉੱਥੋਂ ਦਾ ਇਤਿਹਾਸ ਆ ਉਹ ਆਪਾਂ ਉੱਥੇ ਚੱਲ ਕੇ ਤੇ ਸਾਂਝਾ ਕਰਦੇ ਆ। ਪਿਹੋਵਾ ਸ਼ਹਿਰ ਇਹ ਨਾਲ ਹੀ ਸਾਰਾ ਕੁਝ ਹੋ ਗਿਆ ਜੀ ਇੱਥੇ ਹਿੰਦੀ 'ਚ, ਬੋਰਡ ਸਾਰੇ ਹਿੰਦੀ 'ਚ ਹੋ ਗਏ ਨੇ।
ਇਹ ਬੱਸ ਸਟੈਂਡ ਆ ਗਿਆ ਜੀ ਪੇਹੋਵੇ ਦਾ, ਤੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਹੈ ਉਹ ਬਿਲਕੁਲ ਬੱਸ ਸਟੈਂਡ ਦੇ ਨੇੜੇ ਆ। ਇਹ ਆ ਗਿਆ ਜੀ ਗੁਰਦੁਆਰਾ ਬੌਲੀ ਸਾਹਿਬ ਮੇਰੇ ਖੱਬੇ ਹੱਥ, ਗੁਰਦੁਆਰਾ ਬੌਲੀ ਸਾਹਿਬ ਪਾਤਸ਼ਾਹੀ ਪਹਿਲੀ ਪੇਹੋਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪੰਜਾਬ ਤੋਂ ਆਏ ਜੀ, ਪੰਜਾਬ ਤੋਂ ਆਏ ਜੀ, ਪੰਜਾਬ ਤੋਂ। ਤੇ ਮੋਟਰਸਾਈਕਲ ਜਮਾ ਜੁਮਾ ਹੁੰਦਾ ਕਿ ਉੱਦਾਂ ਹੀ ਲਾ ਦਈਏ?
ਕਿ ਮੋਟਰਸਾਈਕਲ ਜਮਾ ਹੁੰਦਾ ਕਿ ਉੱਥੇ ਲਾ ਦਈਏ? ਉੱਥੇ ਲਾ ਦੇ, ਲਾ ਦੇ।
ਉੱਥੇ ਲੈ ਕੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰੇ, ਕੀ ਹਾਲ ਚਾਲ?
ਚੜ੍ਹਦੀ ਕਲਾ ਜੀ, ਆਪ ਜੀ ਸੁਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਪੜਾਵਾਂ ਤੋਂ ਬਾਅਦ ਇਸ ਟਾਈਮ ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਪੰਜ ਤੇ ਮੈਂ ਇੱਥੇ ਪਹੁੰਚ ਗਿਆ ਜੀ ਹਰਿਆਣਾ ਦੇ ਪੇਹੋਵਾ ਦੇ ਵਿੱਚ ਗੁਰਦੁਆਰਾ ਬੌਲੀ ਸਾਹਿਬ ਪਾਤਸ਼ਾਹੀ ਪਹਿਲੀ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਸਵੇਰੇ ਆਪਾਂ ਵੀਡੀਓ ਜਿਹੜੀ ਸ਼ੁਰੂ ਕਰਾਂਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਨਾਲ ਕਿ ਪਾਤਸ਼ਾਹੀ ਪਹਿਲੀ ਜੀ ਇੱਥੇ ਪਹਿਲੀ ਉਦਾਸੀ ਦੇ ਟਾਈਮ ਆਏ ਨੇ ਗੁਰੂ ਨਾਨਕ ਪਾਤਸ਼ਾਹ ਤੇ ਕੀ ਇਤਿਹਾਸ ਹੈ ਇੱਥੇ। ਕਰਦੇ ਹਾਂ ਜੀ ਦਰਸ਼ਨ ਸਵੇਰੇ ਇਤਿਹਾਸ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।